ਬਹੁਤ ਵਧੀਆ ਮੈਨੀਫੈਸਟੋ ਜਿਹੜਾ ਸਾਡੇ ਮੋਦੀ ਸਾਹਿਬ ਦੀ ਉਹ 'ਚ ਅਤੇ ਅਮਿਤ ਸ਼ਾਹ ਜੀ ਦੀ 'ਚ ਕੱਢਿਆ ਗਿਆ ਅਤੇ ਬਹੁਤ ਵਧੀਆ ਹੈ, ਜਿਹਦੇ ਵਿੱਚ ਗਰੀਬ ਭਲਾਈ ਅੰਨ ਯੋਜਨਾ ਤਹਿਤ ਬਹੁਤ ਰਾਸ਼ਨ ਦਿੱਤਾ ਜਾ ਰਿਹਾ ਅਤੇ ਆਵਾਸ ਯੋਜਨਾ 'ਚ ਪੱਕੇ ਘਰਾਂ ਦੀ ਗਰੰਟੀ ਦਿੱਤੀ ਗਈ ਹੈ ਅਤੇ ਪ੍ਰਧਾਨ ਮੰਤਰੀ ਸਵੈ ਨਿਧੀ ਦੇ ਵਿੱਚ ਰੇਹੜੀ ਵਾਲਿਆਂ ਨੂੰ ਲੋਨ ਵਗੈਰਾ ਜੋ ਦਿੱਤੇ ਗਏ ਨੇ, ਉਹਦੇ ਨਾਲ ਬਹੁਤ ਲੋਕਾਂ ਨੂੰ ਫਾਇਦਾ ਮਿਲਿਆ।
ਜੀ।
ਅੰਸ਼ੁਮਾਨ ਭਾਰਤ ਦੇ ਅਧੀਨ ਫ੍ਰੀ ਦਵਾਈਆਂ, ਪੰਜ ਲੱਖ ਤੱਕ ਦਾ ਬੀਮਾ, ਬਹੁਤ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਸਰਕਾਰ ਨੇ ਕੱਢੀਆਂ ਨੇ। ਏਮਜ਼ ਵਰਗੇ ਹਸਪਤਾਲ, ਪੀ ਜੀ ਆਈ ਵਰਗੇ ਵੱਡੇ ਹਸਪਤਾਲ ਸਾਡੇ ਇਹਦੇ ਵਿੱਚ ਆਏ ਨੇ। ਸੜਕਾਂ ਦਾ ਬਹੁਤ ਵੱਡਾ ਜਾਲ ਸੰਗਰੂਰ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਅਸੀਂ ਦੇਖਦੇ ਹਾਂ, ਦੇਖਣ ਨੂੰ ਮਿਲਦਾ। ਅਤੇ ਡਿਜੀਟਲ ਇੰਡੀਆ 'ਤੇ ਬਹੁਤ ਵ- ਕੰਮ ਕੀਤਾ ਭਾਰਤ ਸਰਕਾਰ ਨੇ। ਉਹਦੇ ਵਿੱਚ ਵਪਾਰੀਆਂ ਨੇ, ਜਿਵੇਂ ਆਪਾਂ ਗੂਗਲ ਪੇ ਹੋ ਗਿਆ ਜੀ, ਆਹ ਪੇਟੀਐਮ ਹੋ ਗਿਆ, ਇਹਦੇ ਨਾਲ ਸਾਨੂੰ ਪੇਮੈਂਟਾਂ ਕਰਨੀਆਂ ਆਸਾਨ ਹੋ ਗਈਆਂ। ਬਹੁਤ ਰੇਹੜੀ ਵਾਲੇ ਤੱਕ ਅੱਜ ਅੱਜ ਅਸੀਂ ਦੇਖਦੇ ਹਾਂ ਕਿ ਪੇਮੈਂਟ ਕਰਨੀ ਆਸਾਨ ਹੋ ਗਈ। ਗੂਗਲ ਪੇ ਦੇ ਰਾਹੀਂ ਤੁਸੀਂ ਸਿੱਧੀ ਬੈਂਕ ਨੂੰ ਪੇਮੈਂਟ ਕਰ ਸਕਦੇ ਹੋ ਅਤੇ ਜਿਹਦੇ ਨਾਲ ਇਨਕਮ ਟੈਕਸ ਦੀ ਰਿਟਰਨਸ ਦੇ ਵਿੱਚ ਵੀ ਬਹੁਤ ਉਹ ਆਸਾਨੀ ਮਿਲ ਰਹੀ ਹੈ ਅਤੇ ਸੱਤ ਲੱਖ ਤੱਕ ਛੂਟ ਦਿੱਤੀ ਗਈ ਹੈ ਇਨਕਮ ਟੈਕਸ ਦੀ।
ਕਿਸ ਤਰ੍ਹਾਂ ਦੇਖਦੇ ਹੋ ਜਿੰਨੀਆਂ ਸਕੀਮਾਂ ਨੇ, ਆਮ ਲੋਕ ਇਹਦਾ ਕਿੰਨਾ ਕੁ ਫਾਇਦਾ ਜਿਹੜਾ?
ਬਹੁਤ ਫਾਇਦਾ ਲੋਕਾਂ ਨੂੰ ਜੀ। ਕਿਤੇ ਕੋਈ ਟਾਈਮ ਸੀਗਾ ਵੀ ਜਦੋਂ ਪੇਮੈਂਟਾਂ ਬੈਂਕ ਦੇ ਵਿੱਚ ਲੈ ਕੇ ਜਾਂਦੇ ਸੀ, ਜਮ੍ਹਾਂ ਕਰਾਉਂਦੇ ਸੀ। ਡਿਜੀਟਲ ਇੰਡੀਆ ਦੇ ਵਿੱਚ ਹੁਣ ਘਰ ਬੈਠੇ ਤੁਹਾਡੀ ਪੇਮੈਂਟ ਜਮ੍ਹਾਂ ਹੋ ਜਾਂਦੀ ਹੈ ਅਤੇ ਤੁਸੀਂ ਆਪਦੀ ਪੇਮੈਂਟ ਕਢਾ ਸਕਦੇ ਹੋ ਅਤੇ ਬਹੁਤ ਫਾਇਦਾ ਲੋਕਾਂ ਨੂੰ ਜੀ।
ਜੀ। ਜੀ। ਜੀ।
ਸੱਤ
ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕੇਂਦਰ ਸਰਕਾਰ?
ਔਰਤਾਂ ਦੀ ਸੁਰੱਖਿਆ ਦੇ ਲਈ ਕੇਂਦਰ ਸਰਕਾਰ ਨੇ ਬਹੁਤ ਉਪਰਾਲੇ ਕੀਤੇ ਨੇ ਜੀ। ਬਹੁਤ ਰੇਲਵੇ ਦੇ ਵਿੱਚ ਸਪੈਸ਼ਲ ਉਹ ਕਰਿਆ ਗਿਆ ਜੀ ਅਤੇ ਬਹੁਤ ਕੰਮ ਹੋ ਰਿਹਾ ਜੀ। ਆਦੀਵਾਸੀ ਔਰਤਾਂ ਲਈ ਬਹੁਤ ਕੰਮ ਕੀਤਾ ਭਾਰਤ ਸਰਕਾਰ ਨੇ।
ਕੀ ਲੱਗਦਾ ਚੌਵੀ ਦੇ ਵੋ- ਵਿੱਚ ਲੋਕ ਕਿਹਨੂੰ ਪਸੰਦ ਕਰਨਗੇ?
ਚੌਵੀ ਦੇ ਵਿੱਚ ਤਾਂ ਸਾਫ਼ ਸਪਸ਼ਟ ਹੀ ਹੈ ਜੀ ਵੀ ਮੋਦੀ ਸਰਕਾਰ ਦੁਬਾਰਾ ਰਿਪੀਟ ਹੋ ਰਹੀ ਹੈ ਜੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਚਾਰ ਸੌ ਸੀਟਾਂ ਲੈ ਕੇ ਦੁਬਾਰਾ ਸਰਕਾਰ ਬਣਾਵਾਂਗੇ।